ਪੰਜਾਬ ਦੇ ਵਿੱਚ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ, ਕਿਉਂਕਿ ਲਗਾਤਾਰ ਪੰਜਾਬ ਪੁਲਿਸ ਹੁਣ ਆਪਰੇਸ਼ਨ ਹੈ ਜਿਹੜੇ ਚਲਾ ਰਹੀ ਹੈ। ਕਾਸੋ ਆਪਰੇਸ਼ਨ ਦੇ ਅਧੀਨ ਸਮਰਾਲਾ ਹਲਕੇ ਦੇ ਵਿੱਚ ਐਸਐਸਪੀ ਅਵਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ ਤੇ ਸਖਤੀ ਕਰਦਿਆਂ ਸਮਰਾਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤੇ ਸਰਚ ਆਪਰੇਸ਼ਨ ਚਲਾਇਆ। ਉੱਥੇ ਹੀ ਹਲਕਾ ਸਮਰਾਲਾ ਦੇ ਸ਼ੱਕੀ ਪਿੰਡਾਂ ਅਤੇ ਸ਼ੱਕੀ ਇਲਾਕਿਆਂ ਦੇ ਵਿੱਚ ਪੁਲਿਸ ਨੇ ਦਸਤਕ ਦਿੱਤੀ ਤੇ ਕਾਸੋ ਆਪਰੇਸ਼ਨ ਚਲਾਇਆ ਗਿਆ ਤੇ ਉੱਥੇ ਹੀ ਐਸਐਸਪੀ ਦੀ ਅਗਵਾਈ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਇਹ ਮੁਹਿੰਮ ਜਿਹੜੀ ਵਿੱਢੀ ਗਈ ਹੈ ਤੇ ਨਾਲ ਹੀ ਸ਼ੱਕੀ ਇਲਾਕਿਆਂ ਦੇ ਵਿੱਚ ਛਾਪੇਮਾਰੀ ਕੀਤੀ ਗਈ। ਉੱਥੇ ਹੀ ਘਰਾਂ ਦੇ ਅੰਦਰ ਜੋ ਸਮਾਨ ਸੀ ਉਸ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਗਈ ਤੇ ਨਾਲ ਹੀ ਸ਼ਹਿਰਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਇਹ ਆਪਰੇਸ਼ਨ ਨੇ ਲਗਾਤਾਰ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ। ਸੋ ਲਗਾਤਾਰ ਪੰਜਾਬ ਸਰਕਾਰ ਨਸ਼ਾ ਤਸਕਰੀ ਦੇ ਉੱਤੇ ਠੱਲ ਪਾਉਣ ਦੇ ਲਈ ਕਈ ਤਰ੍ਹਾਂ ਦੇ ਯਤਨ ਕਰ ਰਹੀ ਹੈ ਤੇ ਹੁਣ ਨਸ਼ਾ ਤਸਕਰਾਂ ਦੀ ਜੋ ਚੈਨ ਹੈ ਉਸ ਨੂੰ ਖਤਮ ਕਰਨ ਦੇ ਲਈ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ ਤੇ ਸਖਤ ਆਦੇਸ਼ ਨੇ ਜਿਹੜੇ ਡੀਜੀਪੀ ਨੇ ਕਰ ਦਿੱਤੇ ਨੇ, ਜਿਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਲਗਾਤਾਰ ਕਾਸੋ ਆਪਰੇਸ਼ਨ ਚਲਾ ਕੇ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਹੈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਜੀ, ਸਾਡਾ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਹੈ, ਇਹ ਕੱਲ ਤੋਂ ਹੀ ਅਸੀਂ ਇਹ ਮੁਹਿੰਮ ਫਿਰ ਤੋਂ ਸਟਾਰਟ ਕੀਤੀ ਹੈਗੀ। ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਪੂਰੇ ਹੀ ਪੰਜਾਬ 'ਚ ਡਾਇਰੈਕਸ਼ਨਸ ਹੈ ਕਿ ਫਿਰ ਤੋਂ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਸੀ, ਪਹਿਲਾਂ ਵੀ ਜਾਰੀ ਸੀ, ਇਲੈਕਸ਼ਨਾਂ 'ਚ ਕਿਉਂਕਿ ਦੂਜੀ ਡਿਊਟੀਆਂ 'ਚ ਵੀ ਸਾਰੇ ਬਿਜ਼ੀ ਹੋ ਗਏ ਸੀਗੇ, ਇਸ ਕਰਕੇ ਹੁਣ ਅਸੀਂ ਦੁਬਾਰਾ ਫਰੈਸ਼ ਐਨਰਜੀ ਦੇ ਨਾਲ ਇਹ ਸਾਡੇ ਕੋਲ ਜਿੰਨੇ ਵੀ ਪੁਰਾਣੇ ਇਸ ਤਰ੍ਹਾਂ ਦੇ ਹੌਟ ਸਪੌਟਸ ਹੈ ਸਾਰੇ ਜ਼ਿਲ੍ਹਿਆਂ 'ਚ, ਜਿਵੇਂ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ, ਇੱਥੇ ਹੁਣ ਅਸੀਂ ਇਸ ਟਾਈਮ ਸਮਰਾਲੇ ਦੇ ਮਾਨੂਪੁਰ ਏਰੀਆ 'ਚ ਆਏ ਹੋਏ ਹਾਂ। ਡੀਐਸਪੀ ਸਮਰਾਲਾ, ਇਹਨਾਂ ਦੇ ਦੋਨੋਂ ਐਸਐਚਓਸ ਤੇ ਪੂਰੀ ਟੀਮ ਇੱਥੇ ਹੈਗੀ ਹੈ। ਇਸੇ ਤਰ੍ਹਾਂ ਅਸੀਂ ਕੱਲ ਵੀ ਵੱਖਰੇ ਵੱਖਰੇ ਤਿੰਨੋਂ ਸਬ ਡਿਵੀਜ਼ਨਸ 'ਚ ਕਾਸੋ ਆਪਰੇਸ਼ਨ ਚਲਾਇਆ ਸੀ। ਅੱਜ ਵੀ ਇਸ ਟਾਈਮ ਵੀ ਡੀਐਸਪੀ ਖੰਨਾ ਔਰ ਪਾਇਲ ਵੀ ਆਪਣੇ ਆਪਣੇ ਏਰੀਆ 'ਚ ਕਰ ਰਹੇ। ਜਿਹੜੇ ਵੀ ਸਾਡੇ ਪੁਰਾਣੇ ਐਨਡੀਪੀਐਸ ਦੇ ਪਰਚੇ ਹੈਗੇ, ਸਪੈਸ਼ਲੀ ਜਿਹੜੇ ਰਿਪੀਟ ਜਿਨ੍ਹਾਂ ਤੇ ਬਾਰ-ਬਾਰ ਐਫਆਈਆਰਸ ਹੁੰਦੇ, ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਆਪਣਾ ਸਰਚ ਆਪਰੇਸ਼ਨਸ ਕੰਟੀਨਿਊ ਰੱਖਾਂਗੇ। ਤੇ ਜਿਹੜੀ ਸਾਨੂੰ ਲੇਟੈਸਟ ਵੀ ਡਰੱਗਸ ਦੀ ਇਨਪੁਟਸ ਆਉਂਦੀਆਂ ਕਿ ਜਿੱਥੇ ਕੋਈ ਪੁਆਇੰਟ ਆਫ ਸੇਲ ਨਸ਼ਾ ਵੇਚਣ ਦੀ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆਜ਼ ਤੇ ਅਸੀਂ ਫੋਕਸ ਕਰਾਂਗੇ। ਇਸ ਤੋਂ ਬਾਅਦ ਅਸੀਂ ਐਜ਼ ਪਰ ਇਨਫੋਰਮੇਸ਼ਨ ਕੋਈ ਵੱਡੇ ਜੋ ਸਮਗਲਰਸ ਦਾ ਕਿਸੇ ਦਾ ਪਤਾ ਲੱਗਦਾ, ਉਹਦੇ ਤੇ ਵੀ ਐਕਸ਼ਨ ਲਵਾਂਗੇ। ਨਾਲ ਦੇ ਨਾਲ ਸਾਡੀ ਜਿਹੜੀ ਇਹਨਾਂ ਦੀ ਮੂਵੇਬਲ ਔਰ ਇਮੂਵੇਬਲ ਪ੍ਰਾਪਰਟੀ ਅਟੈਚ ਹੁੰਦੀ ਹੈ, ਉਹਦਾ ਵੀ ਮੁਹਿੰਮ ਚੱਲ ਰਿਹਾ ਹੈ। ਪਿਛਲੇ ਦਿਨਾਂ ਹੀ ਸਾਨੂੰ ਸਮਰਾਲੇ ਦੇ ਦੋ ਇੱਦਾਂ ਦੇ ਐਨਡੀਪੀਐਸ ਦੇ ਸਮਗਲਰਸ ਹੈ, ਉਹਨਾਂ ਦੀ ਵੀ ਅਸੀਂ ਪ੍ਰਾਪਰਟੀ ਅਟੈਚ ਕਰਾਈ ਹੈ। ਸੋ ਇਹ ਅਸੀਂ ਫਰੈਸ਼ ਵਿਗਰ ਨਾਲ ਇਹ ਕੰਟੀਨਿਊ ਕਰਾਂਗੇ ਤੇ ਵੱਧ ਤੋਂ ਵੱਧ ਇਹਦੇ 'ਚ ਅਸੀਂ ਪੁਆਇੰਟ ਆਫ ਸੇਲ ਦੇ ਜਿਹੜੇ ਪੈਡਲਰਸ ਹੈ, ਉਹਨਾਂ ਨੂੰ ਫੜਾਂਗੇ।
ਮੈਡਮ, ਜਿਨ੍ਹਾਂ ਦੇ ਘਰੇ ਚੈਕਿੰਗ ਕੀਤੀ, ਉਹਨਾਂ ਦੇ ਕੋਈ ਘਰੋਂ ਬਰਾਮਦੀ ਕੁਝ ਹੋਇਆ?
ਜੀ, ਫਿਲਹਾਲ ਤਾਂ ਨਹੀਂ ਹੋਇਆ, ਬਟ ਅਸੀਂ ਇਹਨਾਂ ਨੂੰ ਵਾਰਨ ਵੀ ਕਰਕੇ ਆਏ ਹਾਂ, ਕਿਉਂਕਿ ਇੱਕ ਘਰ 'ਚ ਜਿੱਥੇ ਅਸੀਂ ਆਏ, ਉਹਨਾਂ ਤੇ ਪਹਿਲਾਂ ਦੋ ਪਰਚੇ ਹੈਗੇ ਐਨਡੀ ਦੇ ਔਰ ਦੂਜੇ ਘਰ 'ਚ ਸ਼ਰਾਬ ਦੇ ਪੁਰਾਣੇ ਕੁਝ ਪਰਚੇ, ਇਨਫੈਕਟ ਰੀਸੈਂਟਲੀ ਵੀ ਇੱਕ ਐਕਸਾਈਜ਼ ਦਾ ਪਰਚਾ ਹੋਇਆ ਸੀਗਾ। ਬਟ ਫਿਲਹਾਲ ਕੁਝ ਨਹੀਂ ਹੈ ਜੀ, ਬਟ ਸਾਡੀ ਸਰਚ ਜਾਰੀ ਹੈ। ਕੁਝ ਵੀ ਸਾਨੂੰ ਮਿਲਦਾ ਤਾਂ ਅਸੀਂ ਐਜ਼ ਪਰ ਲਾਅ
ਜਿਹੜੇ ਨਸ਼ੇ ਦੇ ਵਪਾਰੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਕਿਵੇਂ ਕਰਨਾ ਚਾਹੁੰਦੇ ਹੋ ਵੀ?
ਨਸ਼ੇ ਦੇ ਵਪਾਰੀ ਤੇ ਤਾਂ ਸਾਡੀ ਬਿਲਕੁਲ ਸਿੰਗਲ ਸਿੰਗਲ ਮੈਸੇਜ ਇਹੀ ਅਪੀਲ ਹੈ ਕਿ ਤੁਸੀਂ ਇਹ ਕੰਮ ਛੱਡ ਦਿਓ, ਨਹੀਂ ਤਾਂ ਤੁਹਾਡੀ ਸਾਰੀ ਪ੍ਰਾਪਰਟੀਆਂ ਵੀ ਜ਼ਬਤ ਹੋ ਜਾਣਗੀਆਂ। ਹੁਣ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈ ਔਰ ਸਾਨੂੰ ਪਿੱਛੇ ਵੀ ਸਕਸੈਸ ਮਿਲੀ ਹੈ। ਖੰਨਾ ਜ਼ਿਲ੍ਹੇ 'ਚ ਹੀ ਅਸੀਂ ਕਈ ਕਰੋੜਾਂ ਦੀ ਪ੍ਰਾਪਰਟੀ ਅਟੈਚ ਕਰਾ ਚੁੱਕੇ ਹਾਂ ਤੇ ਨਾਲ ਹੁਣ ਤਾਂ ਸਾਨੂੰ ਸ਼ੁਰੂ ਤੋਂ ਹੀ ਇਹਦਾ ਡਾਇਰੈਕਸ਼ਨ ਬੜੀ ਕਲੀਅਰ ਹੈ ਕਿ ਨਸ਼ੇ ਤੇ there is zero tolerance, ਜੋ ਵੀ ਫੜਿਆ ਜਾਂਦਾ।
ਤੇ ਉਧਰ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਿੱਥੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਉੱਥੇ ਹੀ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਜ਼ਿਲ੍ਹੇ ਦੇ ਅੰਦਰ ਸਖਤ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ, ਜਿਹਦੇ ਤਹਿਤ ਰਾਤ ਦਿਨ ਪੀਸੀਆਰ ਮੋਟਰਸਾਈਕਲ ਪੁਲਿਸ ਪਾਰਟੀਆਂ ਵੱਲੋਂ ਗਸ਼ਤ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਡਰੋਨ ਕੈਮਰਿਆਂ ਰਾਹੀਂ ਸ਼ਹਿਰ ਅੰਦਰ ਨਿਗਾਹ ਰੱਖੀ ਜਾਂਦੀ ਹੈ। ਤੇ ਇਸੇ ਹੀ ਤਹਿਤ ਐਸਐਸਪੀ ਭਾਗੀਰਥ ਸਿੰਘ ਮੀਨਾ ਆਈਪੀਐਸ ਦੀ ਅਗਵਾਈ ਹੇਠ ਸਬ ਡਿਵੀਜ਼ਨ ਸ਼੍ਰੀ ਮੁਕਤਸਰ ਸਾਹਿਬ, ਮਲੋਟ, ਗਿੱਦੜਬਾਹਾ, ਲੰਬੀ ਦੇ ਏਰੀਏ ਦੇ ਵਿੱਚ ਪੈਂਦੇ ਸਮੂਹ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਵਿਖੇ ਸਰਚ ਅਭਿਆਨ ਚਲਾਇਆ ਗਿਆ। ਸੋ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਇਹੋ ਜਿਹੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਨਸ਼ਾ ਤਸਕਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ।
आज ਮਾਰਨਿੰਗ 6 AM ਸੇ ਮੁਕਤਸਰ ਪੁਲਿਸ ਵੱਲੋਂ ਇੱਕ ਕਾਸੋ ਆਪਰੇਸ਼ਨ ਕੰਡਕਟ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਅਰਾਊਂਡ 300 ਪੁਲਿਸ ਪਰਸੋਨਲ ਲੈ ਕੇ ਔਰ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਜੋ ਡਰੱਗ ਹੌਟ ਸਪੌਟ ਏਰੀਆ ਹੈਗਾ, ਉੱਥੇ ਅਸੀਂ ਇਹ ਕਾਸੋ ਕਰਵਾ ਰਹੇ ਹੈਗੇ। ਇਹਦੇ ਇਲਾਵਾ ਅਸੀਂ ਜੋ ਲਖਵੀਰ ਸਿੰਘ ਲੰਡਾ ਦੇ ਜੋ ਚਾਰ ਐਸੋਸੀਏਟ ਹੈਗੇ ਮੁਕਤਸਰ ਡਿਸਟ੍ਰਿਕਟ ਦੇ, ਉਹਨਾਂ ਦੇ ਵੀ ਸਰਚ ਕਰ ਰਹੇ ਹਾਂ ਤਾਂ ਕਿ ਉਸ ਲੰਡਾ ਦੇ ਨੈਟਵਰਕ ਨੂੰ ਬ੍ਰੇਕ ਥਰੂ ਕੀਤਾ ਜਾ ਸਕੇ। ਮੈਂ ਲੋਕਾਂ ਨੂੰ ਅਪੀਲ ਕਰਤਾ हूं ਕਿ ਤੁਹਾਡੇ ਕੋਲ ਅਗਰ ਕੋਈ ਡਰੱਗ ਵੇਚਣੇ ਵਾਲੇ ਕੀ ਇਨਫੋਰਮੇਸ਼ਨ ਹੈ, ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ ਮਿਲ ਕੇ ਜਾਂ ਮੈਨੂੰ ਮੋਬਾਈਲ 'ਤੇ ਕਾਲ ਕਰਕੇ। ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ, ਲੇਕਿਨ ਅਸੀਂ ਰਲ ਮਿਲ ਕੇ ਪੁਲਿਸ ਔਰ ਪਬਲਿਕ ਕੇ ਜੁਆਇੰਟਲੀ ਐਫਰਟ ਸੇ ਜੋ ਡਰੱਗਸ की बीमारी है, ਇਸ ਨੂੰ ਅਸੀਂ ਜੜ ਸੇ ਖਤਮ ਕਰਨੇ ਲਈ ਪ੍ਰਤੀਬੱਧ ਹੈ।
ਸਰ, ਕਿਤਨੀ ਫੋਰਸ ਡਿਪਲੋਏ?
ਅਰਾਊਂਡ 300 ਪੁਲਿਸ ਪਰਸੋਨਲ ਪੂਰੇ ਡਿਸਟ੍ਰਿਕਟ ਦੇ ਵਿੱਚ ਅੱਜ ਕਾਸੋ ਦੇ ਦੌਰਾਨ।